ਪੂਰੇ ਪੰਜਾਬ ਦੇ ਅੰਦਰ ਡੀਸੀ ਦਫਤਰਾਂ ਨੂੰ ਮੰਗ ਪੱਤਰ ਸੰਪੰਗਿਕ ਇੱਕ ਪੰਜਾਬ ਦੇ ਅੰਦਰ ਜਿਵੇਂ ਸ਼ਾਰਟ ਸਰਕਟ ਤੇ ਅਨੇਕਾਂ ਤਰੀਕੇ ਦੀਆਂ ਅੱਗ ਕਣਕ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ ਦੂਜਾ ਗੜੇ ਮਾਰੀ ਨਾਲ ਬਹੁਤ ਵੱਡਾ ਪੱਕੇ ਕਣਕ ਦਾ ਨੁਕਸਾਨ ਹੋ ਗਿਆ ਇਹਦੀ ਪਰਪਾਈ ਪ੍ਰਤੀ ਏਕੜ 50000 ਮੁਆਵਜ਼ਾ ਦੇ ਕੇ ਅਰ 58.5 ਦਾ ਮੁਆਵਜ਼ਾ ਵੀ ਦਿੱਤਾ ਜਾਵੇ ਅਤੇ ਇਹਦੇ ਨਾਲ ਦੀ ਨਾਲ ਹੋਰ ਚਾਰਿਆਂ ਸਬਜ਼ੀਆਂ ਦੇ ਨੁਕਸਾਨ ਵੀ ਹੋਏ ਉਹਦੀ ਪਰਪਾਈ ਵੀ ਕਰਵਾਈ ਜਾਵੇ ਦੂਸਰਾ ਹੈਗਾ ਜਿਹੜਾ ਛੰਬੂ ਤੇ ਖਨੌਰੀ ਦੇ ਉੱਤੇ ਪੁਲਿਸ ਜ਼ਬਰ ਕਰਕੇ ਜਿਵੇਂ ਹਰ ਤਰ੍ਹਾਂ ਦੇ ਸਮਾਨ ਦੀ ਚੋਰੀ ਕੀਤੀ ਗਈ ਆ ਉਸ ਨੁਕਸਾਨ ਦੀ ਪਰਪਾਈ ਬਲਰਾਮ ਸਿੰਘ ਬਹਿਰਾਮ ਕੇ ਤੇ ਜੋ ਪੁਲਿਸ ਤਸ਼ੱਦਦ ਕੀਤਾ ਗਿਆ ਉਹਦੇ ਨਾਲ ਜੋ ਆਮ ਕਿਸਾਨ ਮਜ਼ਦੂਰ ਮਾਵਾਂ ਭੈਣਾਂ ਤੇ ਜੋ ਤਸ਼ੱਦਦ ਟਾਇਆ ਗਿਆ ਉਹਨਾਂ ਸਾਰੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਗੁਰਲਾਲ ਸਿੰਘ ਘਨੌਰ ਤੇ ਜਿਵੇਂ ਇਲਜ਼ਾਮ ਲੱਗੇ ਨੇ ਉਹਨਾਂ ਦੇ ਸੰਦ ਸਮਾਨ ਚੋਰੀ ਕਰਨ ਦੇ ਅਜੇ ਤੱਕ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਹੈਗੀ ਇਸ ਦੇ ਨਾਲ ਨਾਲ ਜੇ ਫਾਰਮ ਦੇ ਅਨੁਸਾਰ ਆੜਤੀਏ ਜਿਹੜਾ ਵਾ ਕਿਸਾਨਾਂ ਦਾ ਜਿਹੜਾ ਖਰਚਾ ਨਹੀਂ ਕੱਟ ਰਿਹਾ ਇਹ ਮੰਗਾਂ ਨੂੰ ਲੈ ਕੇ ਅੱਜ ਪੂਰੇ ਡੀਸੀ ਦਫ਼ਤਰਾਂ ਤੇ ਮੰਗ ਪੱਤਰ ਦਿੱਤੇ ਜਾਣਗੇ ਇਹਦੇ ਨਾਲ ਨਾਲ ਅੱਜ ਪੰਜਾਬ ਦੇ ਮੁੱਖ ਮੰਤਰੀ ਅਮਰਸਰ ਖਾਲਸਾ ਕਾਲਜ ਤੇ ਹੋਰ ਨਾਲ ਥਾਵਾਂ ਤੇ ਆ ਰਹੇ ਹੈਗੇ ਆ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆਪਣੇ ਐਲਾਨ ਅਨੁਸਾਰ ਜਿਹੜਾ ਇੰਡੀਆ ਗੇਟ ਤੇ ਇਕੱਠੀ ਹੋ ਕੇ ਸਾਮ ਸਿੰਘ ਟਾਰੀ ਚੌਂਕ ਤੇ ਉਹਨਾਂ ਨੂੰ ਸਵਾਲ ਕਰਨ ਜਾਊਗੀ ਕਿ ਉਹਨਾਂ ਦੀਆਂ ਕੀ ਮਜਬੂਰੀਆਂ ਸੀ ਉਹਨਾਂ ਸ਼ੰਭੂ ਖਨੌਰੀ ਦੇ ਮੋਰਚੇ ਨੂੰ ਪੂਰੇ 350 ਕਰੋੜ ਪੰਜਾਬੀਆਂ ਦੀ ਪਿੱਠ 'ਚ ਛੁਰਾ ਮਾਰ ਕੇ ਕਿਉਂ ਠਾਲ ਲਿਆ ਕੀ ਮਜਬੂਰੀਆਂ ਸੀ ਤਾਂ ਹੋਰ ਸਵਾਲ ਜਵਾਬ ਅਸੀਂ ਜੋ ਆਪਣਾ ਕਿਸਾਨ ਮਜ਼ਦੂਰ ਮੋਰਚੇ ਦਾ ਐਲਾਨ ਉਹਦੇ ਅਨੁਸਾਰ ਕਰਾਂਗੇ ਔਰ ਇਸ ਦੇ ਨਾਲ ਨਾਲ ਜੋ ਕੇਂਦਰ ਦੀ ਕੱਲ ਚਿੱਠੀ ਆਈ ਆ ਦੇਖੋ ਹਤਮੀ ਫੈਸਲਾ ਤੇ ਕੱਲ ਵਾਲੀ ਮੀਟਿੰਗ ਦੇ ਵਿੱਚ ਦੋਵੇਂ ਫਾਰਮ ਕਰਨਗੇ ਜਿੱਥੋਂ ਤੱਕ ਮੇਰੇ ਵਿਅਕਤੀਗਤ ਵਿਚਾਰਾਂ ਦਾ ਸਵਾਲ ਹੈ ਜਿਹੜੀ ਕੇਂਦਰ ਨੇ ਵਿੱਚ ਗੱਲ ਲਿਖੀ ਹੋਈ ਆ ਕਿ ਅਸੀਂ ਦੇਸ਼ ਦੇ ਫੈਡਰਲ ਢਾਂਚੇ ਦਾ ਸਨਮਾਨ ਕਰਦੇ ਹੋਏ ਸੂਬੇ ਦੀ ਸਰਕਾਰ ਨੂੰ ਭਾਲਣਾ ਚਾਹੁੰਦੇ ਆ ਮੈਂ ਕੇਂਦਰ ਕੋਲ ਸਵਾਲ ਪੁੱਛਦਾ ਵਾਂ ਕਿ ਜਦਨ ਖੇਤੀ ਜੇ ਸੂਬਿਆਂ ਦਾ ਵਿਸ਼ਾ ਵਾ ਤਿੰਨ ਕਾਲੇ ਕਾਨੂੰਨ ਲਿਆਂਦੇ ਸੀਗੇ ਉਦੋਂ ਤੁਹਾਨੂੰ ਸੂਬੇ ਕਿਉਂ ਨਾ ਚਿੱਤੇ ਆਏ ਹੈਗੇ ਔਰ ਇਹਦੇ ਨਾਲ ਖੇਤੀਬਾੜੀ ਦਾ ਸਾਰਾ ਮੁਕੰਮਲ ਕਬਜ਼ਾ ਤੁਹਾਡੇ ਹੱਥ ਚ ਆ ਔਰ ਤੁਸੀਂ ਕਾਰਪੋਰੇਟ ਦੀਆਂ ਨੀਤੀਆਂ ਅਨੁਸਾਰ ਖੇਤੀਬਾੜੀ ਸੈਕਟਰ ਚ ਸਾਰੇ ਫਰਾਂਸ ਵਾਲੇ ਕਰ ਰਹੇ ਜੋ ਫਸਲ ਖਰੀਦਣ ਦਾ ਸਟੋਰ ਕਰਨ ਦਾ ਔਰ ਉਹਨੂੰ ਦਾ ਵੇਚਣ ਦੇ ਅਧਿਕਾਰ ਤੁਹਾਡੇ ਕੋਲ ਨੇ ਇਹ ਤੋਂ ਗਾਹਾਂ ਜਦੋਂ ਕਦੇ ਪਾਣੀ ਸੂਬਿਆਂ ਦਾ ਵਿਸ਼ਵਾ ਜੋ ਕਿ ਤੁਸੀਂ ਕਰਦੇ ਜੇ ਜਿਵੇਂ ਪੂਰੇ ਭਾਰਤ ਅੰਦਰ ਸੂਬਿਆਂ ਨੂੰ ਲੜਾਉਂਦੇ ਜੇ ਔਰ ਜੇ ਤੁਹਾਡੀ ਖੋਟੀ ਨੀਤੀਓ ਸਾਡੇ ਸਾਹਮਣੇ ਆਉਂਦੀ ਹੈਗੀ ਆ ਜਿਵੇਂ ਪੂਰੇ ਦੇਸ਼ ਭਰ ਵਿੱਚ ਵਕੇਂਦਰੀਕਰਨ ਦੀ ਵਕਾਲਤ ਕਰਦੇ ਹਾਂ ਬਹੁਤ ਸਾਰੇ ਸੂਬਿਆਂ ਅੰਦਰ ਲਹਿਰਾਂ ਚੱਲੀਆਂ ਕਿ ਸੂਬਿਆਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਆ ਪੰਜਾਬੀਆਂ ਨੇ ਵੀ ਗੱਲ ਕੀਤੀ ਸੀ ਉਦੋਂ ਸਾਨੂੰ ਵੱਖਵਾਦੀ ਕਹਿੰਦੇ ਹੋ ਉਦੋਂ ਸਟੇਟ ਨਾ ਚਿੱਟਿਆ ਆਇਆ ਹੈਗਾ ਔਰ ਕੇਂਦਰ ਜਦੋਂ ਦੀ ਮੋਦੀ ਸਰਕਾਰ ਖਾਸ ਕਰਕੇ ਆਈ ਆ ਔਰ ਕੇਂਦਰ ਦੀਆਂ ਤਾਕਤਾਂ ਦਾ ਕੇਂਦਰੀਕਰਨ ਹੋ ਰਿਹਾ ਵਾ ਵਕੇਂਦਰੀਕਰਨ ਨਹੀਂ ਹੋ ਗਿਆ ਤੋ ਕੇਂਦਰ ਨੂੰ ਕੋਈ ਇਹ ਗੱਲ ਕਹਿਣ ਦਾ ਅਧਿਕਾਰ ਨਹੀਂ ਹੈ ਵੀ ਅਸੀਂ ਫੈਡਰਲ ਟਾਂਚੇ ਦਾ ਸਨਮਾਨ ਕਰਦੇ ਫੈਡਰਲ ਟਾਂਚਾ ਖਤਮ ਕੀਤਾ ਜਾ ਰਿਹਾ ਸਿੱਖਿਆ ਵਾਲੀ ਪਾਲਿਸੀ ਤੇ ਕੇਂਦਰ ਧੱਕੇ ਨਾਲ ਨੀਤੀ ਲਾਗੂ ਕਰ ਰਿਹਾ ਹੈਗਾ ਔਰ ਮਾਂ ਬੋਲੀ ਜਾਂ ਬੋਲੀਆਂ ਵਾਲੇ ਮਸਲੇ ਤੇ ਕੇਂਦਰ ਧੱਕੇ ਨਾਲ ਮਰਜ਼ੀ ਨਾਲ ਫੈਸਲਾ ਕਰ ਲਿਆ ਹੈਗਾ ਪੋਲੂਸ਼ਨ ਵਾਲੇ ਕਾਨੂੰਨ ਦੇ ਉੱਤੇ ਕੇਂਦਰ ਆਪਦੀ ਮਰਜ਼ੀ ਨਾਲ ਫੈਸਲਾ ਕਰਦਾ ਔਰ ਸਾਡੀ ਪੰਜਾਬ ਸਰਕਾਰ ਵੀ ਉਹਨਾਂ ਨਾਲ ਰੜ ਕੇ ਫੈਸਲੇ ਕਰਦੀ ਹੈਗੀ ਆ ਤੋ ਇਸ ਕਰਕੇ ਕੇਂਦਰ ਨੂੰ ਫੈਡਰਲ ਟੈਕ ਦੇ ਸਨਮਾਨ ਵਾਲੀ ਗੱਲ ਸ਼ੋਭਾ ਨਹੀਂ ਦਿੰਦੀ ਹੈਗੀ